ਮਾਂ ਨੂੰ ਮਿਲ ਰਹੀ ਹੈ ਕੁੜੀ ਜੱਫੀਆਂ ਪਾ ਪਾ। ਆਹ ਦੇਖੋ ਜੀ, ਜਿਹੜੀ ਧੀ ਆਪਦੀ ਮਾਂ ਨੂੰ ਲੈਣ ਗਈ ਹੈ, ਆਹ ਦੇਖੋ।
ਚੁੱਪ। ਤਿੰਨਾਂ ਮਹੀਨਿਆਂ ਤੋਂ ਵੇਖੀ ਸ਼ਕਲ ਮੇਰੀ ਧੀ ਦੀ ਮੈਂ। ਇੱਧਰ ਵੇਖੋ ਵੀਰ ਜੀ।
ਆਹ ਦੇਖੋ ਹਾਲਾਤ ਜੀ।
ਤਿੰਨਾਂ ਮਹੀਨਿਆਂ ਤੋਂ ਕਦੇ ਮੂੰਹ ਨਹੀਂ ਵੇਖਿਆ ਮੈਂ ਮੇਰੀ ਧੀ ਦਾ।
ਆਪਾਂ ਥਾਣੇਦਾਰ ਰਹੇ ਹਾਂ ਜੀ। ਹਾਂ, ਆਮ ਗੱਲ ਹੈ, ਨਸ਼ਿਆਂ ਦਾ ਹੜ੍ਹ ਚੱਲ ਰਿਹਾ ਪੰਜਾਬ 'ਚ, ਇਹਦੇ ਬਾਰੇ ਕੀ ਕਹਿੰਦੇ ਹੋ?
ਮੈਂ ਤਾਂ ਕਰਦਾ ਨਹੀਂ ਜੀ।
ਕਰਦਾ ਸੱਚੀ।
ਤੂੰ ਸਹੁੰ ਪਾ ਦੇ ਗੁਰਦੁਆਰੇ ਜਾ ਕੇ ਤੈਨੂੰ। ਉਹ ਨਹੀਂ ਬਈ
ਲਾਉਂਦਾ ਆ ਲੱਗੀ ਜਿਹੜੇ।
ਤਾਂ ਬੇਟਾ ਇੱਕ ਮਿੰਟ ਆ ਜਾ, ਬਾਈ ਹਰੀ ਆ ਯਾਰ।
ਵਿਚੋਲਾ ਹੈ?
ਹੂੰ।
ਹਾਂਜੀ ਬਾਈ ਜੀ, ਆਪਣਾ ਕੀ ਨਾਮ ਹੈ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਤੁਸੀਂ ਹੋ ਵਿਚੋਲੋ ਇਸ ਪਰਿਵਾਰ ਦੇ ਵਿਚੋਲੇ?
ਹਾਂਜੀ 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 ਹਾਂਜੀ।
ਕਿਵੇਂ ਜਾਣਦੇ ਸੀ ਤੁਸੀਂ ਦੋਏ ਧਿਰਾਂ ਨੂੰ?
ਇਹਨਾਂ ਨਾਲ ਪਹਿਲਾਂ ਵੀ ਜਾਣ ਪਛਾਣ ਸੀ, ਜਿਹੜੀ ਕੁੜੀ ਦੀ ਮਾਸੀ ਆ, ਉਹਦਾ ਰਿਸ਼ਤਾ ਪਹਿਲਾਂ ਮੈਂ ਕਰਾਇਆ ਸੀਗਾ ਜੀ।
ਕੁੜੀ ਦੀ ਮਾਸੀ ਦਾ ਤੁਸੀਂ ਕਰਾਇਆ ਸੀ?
ਆਦੀ ਹੈ ਵੀ ਤੁਸੀਂ ਇਹ ਛੱਡਣ ਛਡਾਉਣ ਦਾ ਆਪੇ ਗੱਲ
ਛੱਡਣ ਛਡਾਉਣ ਵਾਲੀ ਗੱਲ ਥੋੜੀ ਕਰਨੀ ਹੈ ਵਿਚੋਲਾ।
ਛੱਡਣ-
ਗੱਲ ਤਾਂ ਹੁਣ ਦੇਖਾਂਗੇ ਕੁੜੀ ਨੂੰ ਉੱਥੇ ਬਹਿ ਕੇ ਗੱਲਬਾਤ ਕਰਾਂਗੇ।
ਅਸੀਂ ਕੁੜੀ ਨੂੰ ਲਿਜਾਣ ਦੀ ਗੱਲ ਕਰਦੇ ਕਿਉਂਕਿ ਸਾਡੇ ਨਾਲ ਕੁੜੀ ਨੂੰ
ਅਸੀਂ ਤਾਂ ਕਿਸੇ ਕਿਸੇ ਨੇ ਗੱਲ ਸੁਣ ਵਿਚੋਲਾ ਸਾਹਿਬ, ਆ ਜਿਹੜੀ ਤੁਸੀਂ ਗੱਲ ਕਰਦੇ ਹੋ ਛੱਡਣ ਛਡਾਉਣ ਵਾਲੀ ਗੱਲ, ਤੁਹਾਨੂੰ ਕਿਹਨੇ ਕਿਹਾ ਪਹਿਲਾਂ ਮੈਨੂੰ ਦੱਸੋ।
ਫਿਰ ਉਹਨਾਂ ਦਾ ਥੱਪੜ ਮਾਰਨਾ ਤਾਂ ਨਹੀਂ ਹੱਕ ਬਣਦਾ ਸੀ,
ਉਹ ਨਹੀਂ ਭੈਣੇ, ਤੂੰ ਮੈਂ ਉਹ ਆਸ ਵਿੱਚ
ਦੂਦੂ ਮੈਂ ਉਹ ਗੱਲ ਹੋਈ ਆ, ਨਨਾਣ ਦਾ ਫਰਜ਼ ਤੇ ਨਹੀਂ ਬਣਦਾ ਹੈਗਾ ਭਰਜਾਈ ਦੇ ਥੱਪੜ ਮਾਰਨਾ। ਆਦਮੀ ਮਾਰੇ ਚਲੋ ਗੱਲ ਵੱਖਰੀ, ਦੋਨਾਂ 'ਚ ਲੜਾਈ ਹੁੰਦੀ, ਜਦੋਂ ਤੀਜਾ ਬੰਦਾ ਮਾਰਦਾ ਫਿਰ ਤਾਂ ਦੁੱਖ ਲੱਗਦਾ ਹੀ ਹੈ, ਤੁਸੀਂ ਆਪ ਸਿਆਣੇ ਆ।
ਇਹ ਤਾਂ ਸੌਰੀ
ਹੁਣ ਇਦਾਂ ਥੋੜਾ, ਹੁਣ ਇੱਕ ਮਿੰਟ, ਹੁਣ ਕੱਲ ਮੇਰੇ ਨਾਲ ਗੱਲ ਕਰੀ ਸੀ ਇਹਨਾਂ ਨੇ ਵੀ ਅਸੀਂ ਕੁੱਟਮਾਰ ਕਰਦੇ ਨਹੀਂ ਹੈਗੇ। ਇਹਨਾਂ ਨੇ ਕੁੜੀ ਨੇ ਮੈਨੂੰ ਆਪ ਮੈਸੇਜ ਕਰਿਆ ਰਾਤ ਜਦੋਂ ਮੁੰਡਾ ਤੁਹਾਡਾ ਸੁੱਤਾ ਸੀ, ਰਾਤ ਬਾਰਾਂ ਵਜੇ ਮੈਸੇਜ ਕਰਿਆ ਤਾਂ ਫੋਨ ਚੱਕ ਕੇ ਕਿ ਮਾਤਾ ਜੀ ਮੈਂ ਤੰਗ ਆ, ਮੈਨੂੰ ਲੈ ਕੇ ਜਾਓ, ਮੇਰੀ ਕੁੱਟਮਾਰ ਵੀ ਹੁੰਦੀ ਆ। ਜਦੋਂ ਉਹਨਾਂ ਨੇ ਮੈਸੇਜ ਕਰੇ ਸਾਡੇ ਕੋਲ ਰਿਆ ਨਹੀਂ, ਕਹਿੰਦੀ ਮੇਰੀ ਮੌਤ ਹੋ ਗਈ ਤੁਸੀਂ ਉਦੋਂ ਆਉਣਾ ਕਿਉਂਕਿ ਸਾਡੇ ਕੋਲੋਂ ਰਿਆ ਨਹੀਂ ਗਿਆ। ਹੁਣ ਇੱਕ ਕੁੜੀ ਉਦੋਂ ਤੇ ਤੁਹਾਨੂੰ ਪਤਾ ਥੋੜਾ ਦਿਨ ਅੱਗੇ ਗਲ ਘੁੱਟ ਕੇ ਸਹੁਰਿਆਂ ਨੇ ਮਾਰ ਦਿੱਤੀ ਆ, ਹਨਾ ਜੀ?
ਇਹਨਾਂ ਦੀ ਵੱਡੀ ਕੁੜੀ ਨੇ ਮੇਰੇ ਥੱਪੜ ਮਾਰਿਆ, ਮੁੰਡਾ ਮੁੰਡਾ ਨਸ਼ੇ ਕਰਦਾ, ਇਹਨੇ ਝੂਠ ਕਰਕੇ ਰਿਸ਼ਤਾ ਲਿਆ।
ਦੇਖ ਸਕਦੇ ਹੋ ਜੀ ਵੀ ਨਿਹੰਗ ਸਿੰਘ ਫੌਜਾਂ ਨੇ ਜਿਹੜੀਆਂ ਪਹੁੰਚੀਆਂ ਨੇ, ਬੱਚੀ ਨੌਜਵਾਨ ਹੈ, ਦੇਖ ਸਕਦੇ ਹੋ ਵੀ ਮੈਨੂੰ ਲੱਗਦਾ ਤਿੰਨ ਮਹੀਨੇ ਕਹਿੰਦੇ ਵਿਆਹ ਨੂੰ ਹੋਏ ਨੇ, ਵੀ ਤਿੰਨ ਮਹੀਨੇ ਹੋਏ ਨੇ ਸਿਰਫ। ਦੇਖ ਸਕਦੇ ਹੋ ਜੀ ਬਾਬੇ ਪਹੁੰਚੇ ਨੇ। ਹਾਂ ਜੀ।
ਕੁੜੀ ਤੇ ਕੰਬੀ ਜਾਂਦੀ ਦੇਖੀ।
ਅੱਛਾ।
ਗੱਲ ਸਹੀ ਆ ਫਿਰ। ਹਾਂ।
ਇਹਨੇ ਇਹਨਾਂ ਦੀ ਵੱਡੀ ਕੁੜੀ ਨੇ ਮੇਰੇ ਥੱਪੜ ਮਾਰੀ ਰਾਤ ਕੱਲ, ਇਹਨਾਂ ਨੇ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਸਾਰੇ।
ਜਦੋਂ ਮੈਂ ਤੇਰੇ ਨਾਲ ਗੱਲ ਕਰੀ ਸੀ ਉਦੋਂ ਉਦੋਂ ਕਿ- ਉਦੋਂ ਕੀ ਕਹਿੰਦੇ ਸੀ ਵੀ ਸਾਡੇ ਕਿਤੇ ਗੱਲ ਕਰ?
ਹਾਂ, ਇਹ ਕੋਲੇ ਖੜੇ ਮੈਨੂੰ ਡਰਾਉਂਦਾ, ਕਹਿੰਦੇ ਗੱਲ ਨਹੀਂ ਕਰਨੀ ਤੂੰ ਸਹੀ ਕਿ ਆਪਦੀ ਮਾਂ ਨੂੰ ਝੂਠੀ ਬਣਾਉਣਾ ਵਾ।
ਕੱਲ ਜਦੋਂ ਫੋਨ ਕਰੇ ਸੀ ਕੁੜੀ ਨੂੰ ਡਰਾ ਕੇ ਗੱਲ ਕਰਾਈ ਆ ਵੀ ਕੁੜੀ ਠੀਕ ਠਾਕ ਆ, ਅਸੀਂ ਕੁੱਟਦੇ ਨਹੀਂ ਆ। ਆ ਹੁਣ ਤੁਹਾਡੇ ਅੱਖੀ ਸਬੂਤ ਆ, ਦੇਖ ਲਓ। ਆਹ ਹਾਲਤ ਹੁੰਦੀ ਆ ਕੁੜੀਆਂ ਨਾਲ, ਇਦਾਂ ਕਰਦੇ ਸਹੁਰੇ, ਨਾਲੇ ਰਿਸ਼ਤਾ ਕਰਦੇ ਨਾਲੇ ਕੁੱਟਮਾਰ ਕਰਦੇ ਆ।
ਧੀ ਨਾਲ ਆ ਅੱਜ ਆਈ ਆ ਮੈਂ, ਅੱਜ ਸ਼ਕਲ ਵੇਖੀ ਮੇਰੀ ਧੀ ਦੀ। ਦੋ ਮਹੀਨੇ ਕਿਤੇ ਗੱਲ ਨਹੀਂ ਕਰਾਈ ਤੇ ਹੁਣ ਚੋਰੀ ਚੋਰੀ ਗੱਲਾਂ ਕਰਦੀ ਸੀ ਮੇਰੇ ਨਾਲ, ਮੰਮੀ ਮੈਨੂੰ ਲੈ ਜਾ, ਇਹਨਾਂ ਨੇ ਮੈਨੂੰ ਮਾਰ ਦੇਣਾ। ਬਹੁਤ ਇਹਨਾਂ ਨੇ ਸਾਨੂੰ ਪਰੇਸ਼ਾਨ ਕੀਤਾ। ਸਾਡੇ ਨਾਲ ਹੋਇਆ ਵੀਰ ਜੀ ਧੋਖਾ, ਮੁੰਡੇ ਕਰ ਮੁੰਡਾ ਕਰਦਾ ਨਸ਼ੇ।
ਅੱਛਾ ਜੀ।
ਤੇ ਇਹਦੀ ਮਾਂ ਦਾਜ ਮੰਗਦੀ, ਦਾਜ।
ਝੂਠ ਨਾ ਨਿਕਲੇ ਗੱਲ ਕੋਈ।
ਝੂਠ ਨਹੀਂ, ਸੱਚੀ ਬੋਲਦੀ ਆ ਮੈਂ।
ਕੰਬੀ ਜਾਂਦੀ ਕੁੜੀ, ਹੱਥ ਪੈਰ।
ਕਿਸੇ ਵੀ ਤਰ੍ਹਾਂ ਦਾ ਝੂਠ ਨਾ ਨਿਕਲੇ।
ਇਹਨਾਂ ਦੀ ਮੰਮੀ ਵੀ ਬੜਾ ਕੁਝ ਬੋਲਦੀ ਪੁੱਠਾ ਸਿੱਧਾ ਮੇਰੀ ਮੰਮੀ ਨੂੰ ਕਹਿੰਦੀ।
ਕਾਹ ਤੋਂ ਬੋਲਦੇ ਨੇ?
ਕਹਿੰਦੇ ਰਾਂਡ ਆ, ਇੱਥੇ ਜਲੂਸ ਕੱਢ ਕੇ ਜਾਂਦੀ ਆ।
ਮੰਗਦੇ ਤੇ ਮੰਗ ਕੀ ਕਰਦੇ ਆ?
ਕਹਿੰਦੇ ਦਾਜ ਨਹੀਂ ਦਿੱਤਾ, ਰਿਸ਼ਤਾ ਜਦੋਂ ਕਰਾਉਣ ਗਏ ਸੀ ਉਦੋਂ ਪਿਆ ਤੱਤਾ ਪਾਣੀ ਨਹੀਂ ਪਿਆਇਆ, ਉਹੀ ਤੋਰਦੀ।
ਤੱਤਾ ਪਾਣੀ ਕੀ?
ਕਹਿੰਦੇ ਪਾਣੀ ਪੀਣ ਕੁਛ ਨਹੀਂ ਪਿਆ, ਅਸੀਂ ਆਪ ਦਾ ਹੀ ਕਰ ਚੰਗੇ ਤੇ ਕੁਛ ਨਹੀਂ ਕੀਤਾ। ਮੇਰਾ ਪਿਓ ਨਹੀਂ ਹੈਗਾ, ਨਹੀਂ ਤਾਂ ਮੈਂ ਕੀ ਕਹਿੰਦੇ।
ਹੁਣ ਇਹ ਗੱਲ ਨੂੰ ਕਿਵੇਂ ਦੇਖੀਏ ਵੀ ਜਿਹੜੀ ਸੱਚਾਈ ਆ ਉਹ ਸਾਹਮਣੇ ਆਊਗੀ। ਹਜੇ ਅਸੀਂ ਜੇ ਕਹਿ ਦਈਏ ਕੁਝ ਨਹੀਂ ਕਹਿ ਸਕਦੇ। ਕਿਉਂ ਬਾਬਾ ਜੀ, ਇਹ ਵਿਸ਼ੇ ਤੇ ਕਿਵੇਂ ਆ ਗੱਲ ਆਈ ਹੈ ਹਜੇ ਸਾਹਮਣੇ ਪੂਰੀ?
ਇਹ ਹੁਣ ਕਹਿੰਦੀ ਤਾਂ ਹੈਗੀ ਕੁੜੀ ਆਪਣੇ ਸਾਹਮਣੇ ਆ ਗਈ ਜੀ।
ਹਾਂ।
ਹੁਣ ਆਪਾਂ ਗੱਲ ਕਰਦੇ ਹਾਂ ਸਹੁਰਾ ਪਰਿਵਾਰ ਨਾਲ, ਬਾਕੀ ਅੰਦਰ ਬਹਿ ਕੇ ਕੀ ਗੱਲਬਾਤ ਆ ਹਨਾ।
ਕੁਝ ਹੋਰ ਵੀ ਨਿਕਲ ਸਕਦਾ ਹੈ।
ਹਾਂ ਜੀ ਹਾਂ।
ਜਲ ਚੱਕਣੇ ਕਾਹਨੂੰ ਹੈ?
ਚਲੋ ਦੇਖਦੇ ਆ, ਪੱਖ ਸੁਣਦੇ ਇਹਨਾਂ ਦਾ ਕੀ ਕਹਿੰਦੇ ਆ।
ਠੀਕ ਹੈ ਜੀ।
ਹਾਂਜੀ।
ਇਹ ਦੋਸ਼ ਲਾ ਰਹੇ ਨੇ ਦੂਜਾ ਪਰਿਵਾਰ, ਤੁਹਾਡੀ ਕੁੜਮਣੀ ਕਹਿ ਸਕਦੇ ਆ, ਵੀ ਮੇਰੀ ਧੀ ਨੂੰ ਕੁੱਟਦੇ ਨੇ। ਉਹ ਕੁੜੀ ਵੀ ਰੋ ਰੋ ਦੱਸ ਰਹੀ ਹੈ, ਕੀ ਸੱਚਾਈ ਕੀ ਹੈ ਇਹ ਚ?
ਸੱਚਾਈ ਇਹੀ ਆ, ਜਿਹੜੀ ਕੁੜੀ ਨੂੰ ਅਸੀਂ ਮਾਂ ਕੋਲੇ ਨਹੀਂ ਭੇਜਦੇ।
ਮਾਂ ਕੋਲ ਹੀ ਨਹੀਂ ਭੇਜਦੇ? ਕਿਉਂ?
ਕਿਉਂਕਿ ਕੁੜੀ ਮ- ਜਿਹੜੀ ਮਾਂ ਦਾ ਕਈ ਥਾਂ ਮਤਲਬ ਕਿ ਇਹ ਹੋ ਗਿਆ ਲੈ ਵੀ ਕਦੇ ਉੱਥੇ ਬਹਿ ਗਈ, ਕਦੇ ਉੱਥੇ ਬਹਿ ਗਈ। ਜਿਹੜਾ ਹੁੰਦਾ ਪਰਾਇਆ ਪਰਾਇਆ ਹੀ ਹੁੰਦਾ। ਜੇ ਇਹਦੇ ਘਰੋਂ ਅਸੀਂ ਵਿਆਹ ਕੇ ਲੈਂਦੀ ਹੁੰਦੀ ਜਿੱਥੇ ਹੁਣ ਮਾਂ ਬੈਠੀ ਆ, ਤੇ ਫਿਰ ਅਸੀਂ ਤੋਰ ਦਿੰਦੇ।
ਅੱਛਾ, ਤੁਸੀਂ ਕਿੱਥੋਂ ਵਿਆਹ ਕੇ ਲਿਆਏ ਹੋ?
ਅਸੀਂ ਅਹ, ਢੱਡਿਓ।
ਢੱਡਿਓ। ਹੁਣ ਜਿਹੜੀ ਮਾਂ ਇੱਕ ਕੁੜੀ ਪਿੱਛੇ ਰੋ ਰਹੀ ਹੈ ਬਹੁਤ ਜ਼ਿਆਦਾ, ਸਾਨੂੰ ਲੈ ਕੇ ਆਈ ਹੈ ਬਾਬਿਆਂ ਨੂੰ, ਉਹ ਦਿਲ 'ਚ ਦਰਦ ਤਾਂ ਰੱਖਦੀ ਹੋਊਗੀ।
ਹਾਂ। ਦਰਦ ਹੈ ਨਾ, ਮਾਂ ਦਾ ਮਾਂ ਦਰਦ ਹੁੰਦਾ ਹੈ। ਮਾਂ ਨੂੰ ਤਾਂ ਅਗਲਾ ਹੈ ਕਿ ਮਿਲਣਾ ਚਾਹੁੰਦਾ। ਅਸੀਂ ਖੁੱਲ੍ਹ ਦਿੱਤੀ ਇਹਦੀ ਮਾਂ ਨੂੰ, ਘਰੇ ਆ ਕੇ ਸਾਡੇ ਕੋਲ ਦਸ ਦਿਨ ਰਹਿ ਜਾਓ, ਆਪਦੀ ਕੁੜੀ ਕੋਲ ਜੇ ਮਰਜ਼ੀ ਰਹਿ ਜਾਓ।
ਅੱਛਾ, ਉਰੇ ਆ ਜਾਣਾ।
ਪੂਰੀ ਆਈ ਨਹੀਂ ਆਉਣ ਨੂੰ ਨਹੀਂ ਮਿਲਣਾ, ਇੱਥੇ ਮਿਲੋ।
ਹਾਂ, ਮਿਲਣੇ ਕਹਿੰਦੇ ਹੈਗੇ।
ਦੋ ਦਿਨ ਰਹੋ, ਚਾਰ ਦਿਨ ਰਹੋ, ਸਾਨੂੰ ਕੋਈ ਦੁੱਖ ਨਹੀਂ।
ਅੱਛਾ।
ਅਸੀਂ ਜਿਹੜਾ ਮਤਲਬ ਹੁਣ ਦੇਖੋ ਜੀ, ਕੋਈ ਵੀ ਧੀ ਭੈਣ ਆ, ਆਪਾਂ ਕਿਵੇਂ ਕਿਸੇ ਆਪਦੀ ਧੀ ਭੈਣ ਨੂੰ ਧੀ ਕਿਸੇ ਦੇ ਘਰੇ ਭੇਜ ਦਿਆਂਗੇ?
ਨਾ ਫਿਰ ਜਿੱਥੇ ਜਿਹਦੇ ਘਰੋਂ ਜਿਹਨੇ ਵਿਆਹੀ ਹੈ ਉਹਦੇ ਤਾਂ ਜਾ ਸਕਦੀ ਹੈ।
ਉਹਦੇ ਜਾ ਸਕਦੀ, ਜਾਂਦੀ ਹੈ।
ਹੈ ਜੀ।
ਕਦੋਂ ਭੇਜਦੇ? ਮੈਂ ਵਿਆਹ ਨੂੰ ਪੰਜ ਦਿਨ ਹੋਏ ਸੀ, ਲੈਣ ਆਈ ਇਹਨਾਂ ਨੇ ਕੁੜੀ ਨੂੰ ਮੇਰੇ ਨਾਲ।
ਤੁਸੀਂ ਵਿਆਹੀ ਹੈ ਕੁੜੀ?
ਹਾਂਜੀ, ਮੇਰੇ ਮੈਂ ਮਾਸੀ ਆ ਕੁੜੀ ਦੀ।
ਤੁਸੀਂ ਕੀ ਲੱਗਦੇ ਹੋ ਕੁੜੀ ਦੇ? ਤੁਸੀਂ ਨੇ ਵਿਆਹ ਕਰਿਆ ਹੈ?
ਹਾਂਜੀ, ਮੈਂ ਵਿਆਹ ਕਰਿਆ। ਇਹ ਮੇਰੇ ਨਾਲ ਤੋਰੀ ਨਹੀਂ ਇਹਨਾਂ ਨੇ, ਪੰਜਾਂ ਦਿਨਾਂ ਤੋਂ ਮਿੰਤਾਂ ਕੱਢ ਕੇ ਇੱਥੋਂ ਚਲੇ ਗਈ ਮੈਂ ਤੁਹਾਡੀਆਂ ਬਾਈ। ਨਾ ਇਹਨਾਂ ਨੇ ਮੇਰੇ ਨਾਲ ਗੱਲ ਕਰਵਾਈ ਹੈ ਮੇਰੀ, ਮੈਂ ਇਹਦੀ ਮਾਸੀ ਆ ਸਿਮਰਨ ਦੀ।
ਅੱਛਾ, ਇੱਕ ਚੀਜ਼ ਦੱਸੋ, ਜਿਵੇਂ ਚਲੋ ਸਾਹਮਣੇ ਹੀ ਬੈਠੇ ਨੇ ਆਪਣੇ, ਕੋਈ ਓਲਾ ਨਹੀਂ, ਇਹ ਕਹਿੰਦੇ ਨੇ ਵੀ ਅਸੀਂ ਮਾਂ ਜਿੱਥੇ ਮਾਂ ਲਵੇ ਨਹੀਂ ਸੀ ਜਾਣ ਦਿੰਦੇ, ਜਾਨੀ ਕਿ ਵੀ ਵੀ ਤੁਸੀਂ ਲ- ਤੁਹਾਡੇ ਲਵੇ ਜਾ ਸਕਦੀ ਹੈ।
ਹਾਂ।
ਨਹੀਂ ਜਾਣ ਦਿੰਦੇ, ਬਹੁਤ ਵਾਰੀ ਕੋਸ਼ਿਸ਼ ਕੀਤੀ। ਕਹਿੰਦੇ ਤੇਰੇ ਮਾਸੀ ਨੇ ਝੂਠਾ ਨਾਲ ਲਾਇਆ, ਸਾਡਾ ਮੁੰਡਾ ਚਿੱਟਾ ਕੱਢ ਕੇ ਲਾਇਆ। ਮੈਨੂੰ ਨਹੀਂ ਪਤਾ ਚਿੱਟਾ ਲਾਇਆ ਇਹਨੇ, ਇੱਥੇ ਵੀ ਲਾਉਂਦਾ, ਮੈਂ ਕਈ ਵਾਰੀ ਫੜਿਆ। ਕੈਪਸੂਲ ਵੀ ਮੈਂ ਫੜਦੀ, ਗੋਲੀਆਂ ਵੀ ਪਰਸੋਂ ਫੜੀਆਂ ਇਹਦੇ ਕੋਲੋਂ।
ਦੇਖੋ ਇਹ ਇਹ ਤਾਂ ਝੂਠ ਹੈ ਜਿੰਨਾ ਮਰਜ਼ੀ।
ਹਾਂ, ਇਹ ਨਸ਼ਿਆਂ ਦਾ ਜਿਹੜੀ ਗੱਲ ਹੈਗੀ ਇਹ।
ਉਹਦਾ ਜੀ ਮੈਡੀਕਲ ਹੋ ਜੂ ਜੀ।
ਮੁੰਡਾ ਕਿੱਥੇ ਹੈ? ਬੁਲਾਇਓ।
ਬਾਬਾ ਵੇਖ ਲਓ, ਕੁਛ ਵੇਖ ਲਓ।
ਇਹ ਤੁਹਾਡੇ ਘਰ ਦਾ ਹੈ?
ਹਾਂਜੀ।
ਦੇਖ ਸਕਦੇ ਹੋ ਬਾਈ, ਕੀ ਨਾਮ ਹੈ ਬਾਈ?
ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਸਿੰਘ। ਜਿਹੜਾ ਇਹ ਆਮ ਗੱਲ ਹੈ, ਨਸ਼ਿਆਂ ਦਾ ਹੜ੍ਹ ਚੱਲ ਰਿਹਾ ਪੰਜਾਬ 'ਚ, ਇਹਦੇ ਬਾਰੇ ਕੀ ਕਹਿੰਦੇ ਹੋ?
ਹਾਂਜੀ। ਮੈਂ ਤਾਂ ਕਰਦਾ ਨਹੀਂ ਜੀ।
ਕਰਦਾ ਸੱਚੀ।
ਤੂੰ ਸਹੁੰ ਪਾ ਦੇ ਗੁਰਦੁਆਰੇ ਜਾ ਤੈਨੂੰ।
ਲਓ ਜੀ।
ਝੂਠ ਮਾਰੀ ਜਾਂਦਾ।
ਉਹ ਨਹੀਂ ਬਈ।
ਲਾਉਂਦਾ ਆ ਲੱਗੀ ਵੀਰੇ।
ਓਏ ਮੈਂ ਠੀਕ ਹੈ ਬਾਪਾ ਬਾਈ ਮਾਰ ਆਏ ਦੇ।
ਉਹਦਾ ਚੱਲ ਮੈਡੀਕਲ ਹੋ ਜੂ ਤੇਰਾ। ਤੇ ਕੁੜੀ ਨੂੰ ਕੁੱਟਦਾ ਮਾਰਦਾ ਕਿਉਂ ਤੂੰ?
ਹੱਥ ਨਹੀਂ ਲਾਇਆ, ਉਂਗਲ ਨਹੀਂ ਲਾਈ।
ਕੱਲ ਕਾਲਜ ਭੈਣ ਵੀ ਮੈਨੂੰ ਚਪੇੜ ਮਾਰ।
ਮੈਂ ਤੈਨੂੰ ਹੱਥ ਲਾਇਆ, ਮੈਂ ਹੱਥ ਲਾਇਆ।
ਲਹਾ ਲੋਇਆ ਤੂੰ ਹੱਥ।
ਚੱਲ ਗੁਰਦੁਆਰੇ ਦੇ ਵਿੱਚ ਮਾਰ।
ਚਲੋ ਗੁਰਦੁਆਰੇ ਚੱਲ, ਸੌ ਖਾ ਲੈਣੀ ਜਾ ਕੇ ਮੈਂ।
ਤੁਸੀਂ ਚਲੋ ਇਹ ਰਾਹ ਹੁਣ ਤੁਸੀਂ ਗੁਰਦੁਆਰੇ ਵਾਲੇ ਤਾਂ ਚਲੋ ਹੁਣ ਸਾਹਮਣੇ ਹੀ ਬੈਠੇ ਹੋ, ਜਦੋਂ ਹੁਣ ਫਿਰ ਜਾਣ ਦਾ ਕੋਈ ਉਹ ਨਹੀਂ, ਪਤਾ ਹੀ ਹੈ, ਦੇਖੇ ਰਹੇ ਸਾਰਾ ਕੁਝ।
ਚਾੜਦੇ ਨਹੀਂ ਪਈ, ਸਿੱਧੀ ਗੱਲ ਆ, ਚਾਹੇ ਸੱਚਾ ਚਾਹੇ ਝੂਠਾ।
ਅਸੀਂ ਗੁਰਦੁਆਰੇ ਨਹੀਂ ਚੜ੍ਹਦੇ।
ਇਹ ਮੰਮੀ ਇਹਨਾਂ ਦੀ ਕਹਿੰਦੀ ਕਹਿੰਦੀ ਕੁੜੀ ਨੂੰ ਆਪਾਂ ਵਿਆਹ ਲਿਆਵਾਂਗੇ, ਕਹਿੰਦੀ ਆਪਾਂ ਵਿਆਹ ਕਰ ਦਿੰਦੇ ਮੁੰਡੇ ਦਾ, ਕੀ ਪਤਾ ਸੁਧਰ ਜੂਗਾ ਮੁੰਡਾ ਆਪਣੇ ਨਸ਼ੇ ਪੱਤੇ ਤੋਂ।
ਨਹੀਂ, ਮੇਰੀ ਗੱਲ ਸੁਣ, ਅਸੀਂ ਸੱਤ ਪੰਜਵੇਂ ਛੇਵੇਂ ਥਾਂ ਜਿੱਥੇ ਤੇਰੀ ਮੰਮੀ ਵਿਆਹੀ ਆ ਉੱਥੇ ਨਹੀਂ ਭੇਜਦੇ।
ਕਿੱਥੇ ਪੰਜਵੇਂ ਛੇਵੇਂ?
ਮੇਰੀ ਗੱਲ ਸੁਣ ਬਾਈ।
ਉੱਥੇ ਲੈ ਕੇ ਜਾਏਗਾ।
ਵੀ ਛੇਵੇਂ ਅਸੀਂ ਇੱਥੇ ਆਉਣੇ ਨਹੀਂ, ਪੈਰ ਨਹੀਂ ਪਾਉਂਦੇ।
ਤੂੰ ਸਬੂਤ ਦੇ ਦੇ। ਮੈਂ ਜਾਣ
ਤੁਸੀਂ ਲਵ ਮੈਰਿਜ ਕਰਾਈਏ?
ਨਹੀਂ ਜੀ, ਨਹੀਂ ਯਾਰ।
ਵਿਚੋਲਾ ਕੌਣ ਹੈ?
ਵਿਚੋਲਾ ਤੇ ਆਉਣੇ ਤੋਂ।
ਵਿਚੋਲਾ ਵਿਚੋਲਾ ਕੌਣ ਹੈ? ਇੱਕ ਮਿੰਟ ਬਾਬਾ, ਵਿਚੋਲਾ ਕੌਣ ਹੈ ਭਾਈ?
ਆਉਂਦਾ ਹੀ ਆਉਂਦਾ।
ਵਿਚੋਲਾ ਆਈ ਜਾਂਦਾ ਤੇ ਉਹਨੇ ਵਿਚੋਲਾ ਤੇ ਉਹਨੇ ਤੇ ਆਈ ਜਾਂਦਾ।
ਹੈ ਜੀ? ਕੀ ਕਰੀ ਜਾਂਦਾ?
ਤੇ ਉਹਨੇ ਤੋਂ ਆਈ ਜਾਂਦਾ।
ਤੇ ਆਉਣਾ ਫਿਰ ਫੋਨ ਲਾਇਆ ਨੀ ਉਹਨੂੰ?
ਆਇਆ ਹੀ ਡੈਡੀ।
ਅੱਧੇ ਦੇ ਕੱਪੜੇ ਕੱਢ ਕੇ ਫੜਾਉਂਦੇ ਕਿਉਂ?
ਮਾਤਾ ਕੀ ਦੇਖਦੀ ਹੈ ਯਾਰ ਹਨਾ ਵਿਚਾਰੀ। ਕੀ ਚੀਜ਼ ਹੈ ਜੀ?
ਕੱਪੜੇ ਆ ਕੁੜੀ ਦੇ।
ਕੱਪੜੇ ਇਹਨਾਂ ਨੇ ਇੱਕ ਨਹੀਂ ਦਿੱਤੇ ਸਾਡੇ ਸਾਰੇ।
ਨਹੀਂ, ਕਿਉਂ?
ਆ ਲੈ, ਆ ਲੈ।
ਕੱਪੜੇ ਲੈ ਜਾਂਦੇ ਕੋਈ ਕੱਪੜਾ ਕੀ
ਉਹ ਮੇਰੇ ਆ ਕੁੜੀ ਨੂੰ ਪੁੱਛੋ, ਮੈਂ ਬਣਾ ਕੇ ਨਹੀਂ ਦਿੱਤੇ?
ਦੋ ਸੂਟ ਲੈ, ਚਾਰ ਲੈ ਜਾ, ਕੋਈ ਗੱਲ ਨਹੀਂ।
ਹੋਰ ਨਹੀਂ ਕੁਛ।
ਪ੍ਰੇਮ ਦੇ ਪ- ਪੌਦੇ ਲੱਗੇ ਹੋਏ ਬਿਖਰ ਗਏ ਜੇ ਕਹਿ ਦਈਏ ਹੈ ਜੀ। ਪਿਆਰ ਚ ਹੋਈਆਂ ਗੱਲਾਂ ਅੱਜ ਦੇਖ ਲੈ ਕੀ ਹੋ ਗਿਆ। ਹਾਂਜੀ।
ਉਧਰ ਵੀਡੀਓ ਬਣਾ
ਸੈੱਟ ਸੁੱਟ ਕੇ ਕਹਿੰਦੀ ਮੈਂ ਨਾ
ਕੱਪੜੇ।
ਜਿਹੜੀ ਚੀਜ਼ ਦੱਸ ਦਿਓ।
ਹਾਂ।
ਕੋਈ ਨਾ ਕੋਈ ਨਾ, ਜਿਹੜੀ ਚੀਜ਼ ਤੁਹਾਡੀ ਇਹ ਦੱਸ ਦਿਓ।
ਸਿਉਣਾ ਤਾਂ ਨਹੀਂ ਹੈਗਾ ਤੁਹਾਡਾ?
ਹਾਂ ਹੈਗਾ ਜੀ, ਤੇ ਕੱਢ ਲੈ, ਲੈ ਲਓ। ਉਹ ਨਹੀਂ ਮੈਂ ਦੇਣਾ। ਨਹੀਂ, ਤੂੰ ਰੱਖ ਲੈ, ਤੂੰ ਕਰਨਾ।
ਕੱਪੜੇ ਕੱਢ ਭੈਣੇ।
ਤੁਸੀਂ ਆਂਟੀ ਸੋਨਾ ਕੱਢ ਕੇ ਉਹਦੇ ਸਾਈਡ।
ਸਿਉਣਾ ਨਹੀਂ ਕਹਿੰਦੇ ਤੁਹਾਡਾ, ਨਹੀਂ ਛੇੜਦੇ ਕੁਛ ਤੁਹਾਡਾ, ਸਿਉਣਾ ਨਹੀਂ ਛੇੜਦਾ ਕੋਈ।
ਕੁੜੀਆ ਚਾਚੀ।
ਆ ਬੈੱਡ 'ਚ ਪਿਆ।
ਕਿਹੜੇ ਚ?
ਬੈੱਡ 'ਚ ਇੱਥੇ ਥੱਲੇ। ਆ ਨਹੀਂ, ਆ ਚੀਜ਼ ਚੱਕੋ, ਆ ਚੀਜ਼ ਚੱਕੋ, ਆਹ ਚੱਕੋ, ਆਹਾ।
ਆ ਚੱਕੀ ਜਾਊਗੀ ਭੈਣੇ।
ਕੀ ਚੱਕੀ ਜਾਊ ਇਹ ਆਏ ਨਹੀਂ।
ਜਿਵੇਂ ਆਪਣੀ ਮੈਂ ਕਿਹਾ ਉਵੇਂ ਹੀ ਆ ਇਹ। ਅੱਛਾ।
ਅੱਛਾ, ਐ ਬੈੱਡ ਭਾਈ।
ਬੈੱਡ ਵੀ ਬਾਹਰ ਨਾ ਲੱਗਦਾ।
ਤੇਰੀਆਂ ਫੋਟੋਆਂ, ਤੇਰੀਆਂ ਫੋਟੋਆਂ ਵੀ ਚੱਕ।
ਚਲ ਕੋ ਪਈ ਕਰੇ।
ਨਹੀਂ ਨਹੀਂ, ਫੋਟੋਆਂ ਤੇਰੀਆਂ ਚੱਕ ਬਚਪਨ ਉਹ ਜਿਹੜੀਆਂ ਉਹ ਕੱਢ ਲਾ ਲੈ।
ਵੀਡੀਓ ਨਾਲ ਹੀ ਪੱਤਰਕਾਰ।
ਬਸ ਫੋਟੋਆਂ ਤੇ
ਥੱਲੇ ਰੱਖ ਦੋ।
ਕੁੜੀ ਦਾ ਟਾਈਮ ਲਾ ਕੇ ਫੋਨ ਆਇਆ ਜੇ ਇੱਕ ਹੋ ਜਾਣਾ ਸੀ ਅੱਗੇ।
ਘਰ ਵੀ ਸਿਰੇ ਤੇ ਆ ਗਿਆ ਭੈਣ, ਇੱਧਰ ਹੋਈ।
ਬੈਗ ਦਿਖਾ ਦਿਓ।
ਆਹ ਕਿਹੜਾ ਟੇਬਲ
ਇੱਧਰ ਦਿਖਾ ਦਿਓ ਕੱਪੜੇ ਸਾਰੇ ਇੱਧਰ।
ਹਾਂਜੀ।
ਵੀਡੀਓ ਦਿਖਾ ਦੇ।
ਵੀਡੀਓ ਦੇਖ।
ਆ ਕੱਪੜੇ ਹੀ ਆ, ਵੇਖ ਲਓ, ਜਾਂ ਕੁੜੀ ਦੀਆਂ ਫੋਟੋਆਂ ਬਸ। ਆ ਵੇ ਕੁੜੀ ਦੇ ਕੱਪੜੇ ਤੇ ਜਾਂ ਕੁੜੀ ਦੀਆਂ ਫੋਟੋਆਂ ਬਸ।
ਹੋਰ ਕੀ ਇਹ ਬਸ
ਬਸ ਬਾਕੀ ਮੈਂ ਕੱਪੜੇ ਕੱਪੜੇ ਲੈ
ਕੱਪੜੇ ਕੱਪੜੇ ਹੀ ਆ ਬਸ, ਹੋਰ ਅਸੀਂ ਕੁਛ ਨਹੀਂ ਫਾਲਤੂ ਚੀਜ਼ ਲੈ ਕੇ ਜਾਣੀ, ਨਾ ਅਸੀਂ ਦਿੱਤਾ ਸੀ ਤੇ ਨਾ ਅਸੀਂ ਲੈ ਕੇ ਜਾਈਏ। ਅਸੀਂ ਕੱਪੜੇ ਜ਼ਰੂਰ ਦਿੱਤੇ।
ਅੱਛਾ, ਕੱਪੜੇ ਦਿੱਤੇ ਸੀ ਇਕੱਲੇ?
ਅਸੀਂ ਗੱਲ ਦੇ ਕੱਪੜੇ ਦਿੱਤੇ ਸੀ, ਸਾਰੇ ਟੱਬਰ ਨੂੰ ਦਿੱਤੇ। ਆ ਤੇਰੇ ਕੱਪੜੇ ਲੈ ਕੋਈ ਨਹੀਂ ਐ ਪੂਰਾ ਬੜਾ ਬਾਲ ਸਾਰੇ ਟੱਬਰ ਨੂੰ ਦਿੱਤੇ ਅਸੀਂ ਕੱਪੜੇ, ਹੋਰ ਅਸੀਂ ਸੋਨਾ ਵਗੈਰਾ ਕੁਛ ਨਹੀਂ ਦਿੱਤਾ ਹੋਇਆ।
ਬਸ ਬਾਕੀ
ਡਿੱਕਣ ਦੀ ਇੱਕ ਹੋਰ।
ਚਲੋ ਜੀ, ਚਲੋ ਚੱਕੋ।
ਹੋਰ ਕਿਆ ਪੰਚਾਇਤ ਡਿੱਕਣ ਦੀ ਫੋਨ
ਗੱਡੀ 'ਚ ਰੱਖਣੇ ਆ, ਚੁੰਨੀ 'ਚ ਬੰਨ ਲਓ ਗੱਡੀ 'ਚ।
ਹਾਂ, ਗੱਡੀ 'ਚ ਹੀ ਰੱਖਣੇ ਆਈ ਰੱਖਦੇ ਵੀ ਰੱਖਦੇ।
ਚਲੋ ਜੀ।
ਚਲੋ ਚੱਕੋ।
ਚਲੋ ਤੁਰੋ ਜੀ, ਚੱਕੋ ਪਏਗਾ।
ਆ ਜਾਓ ਵੀ, ਨਿਕਲ ਆਓ ਬਾਹਰ ਪੱਤਰਕਾਰਾਂ ਦੇ ਸਾਹਮਣੇ ਆ ਜਾਓ। ਆ ਜਾਓ, ਆ ਜਾਓ।
ਇਹ ਨਹੀਂ ਲੱਗਦੀ ਜੀ, ਇਹ ਨਹੀਂ ਲੱਗਦੀ ਹੈਗੀ।
ਇੱਧਰ
ਹਾਂ, ਪਰਸ ਦੀ ਵੀਡੀਓ ਬਣਾਉਣੀ, ਪਰਸ
ਪਰਸ ਖੋਲ ਖੋਲ।
ਇਹ ਕਿਹਦਾ ਪਰਸ?
ਇਹ ਮੇਰਾ, ਆ ਲਓ।
ਹੈਗਾ ਇਹ 'ਚ ਤਾਂ ਕੀ ਹੈ? ਖਾਲੀ ਹੈ ਤਾਂ।
ਖਾਲੀ ਆ।
ਖਾਲੀ ਹੈ, ਠੀਕ ਹੈ।
ਠੀਕ ਆ ਬਸ।
ਆਹ ਵੀ ਪਰਸ ਖੋਲ।
ਕਿਉਂ ਮਾਤਾ, ਤੁਹਾਡਾ ਤਾਂ ਨਹੀਂ ਕੁਛ ਲਗਾਏ?
ਨਹੀਂ ਜੀ।
ਹਾਂਜੀ।
ਉਹ ਬਸ ਉਹ ਪਰਸ ਚ ਸਾਨੂੰ ਦਿਖਾ ਦੇ।
ਪਰਸ ਦਿਖਾ।
ਨਹੀਂ ਦੇਣਾ, ਦੇਣਾ ਨਹੀਂਗਾ। ਮੇਰੇ ਸਮਾਨ ਵਿਖਾ ਦਿਓ ਕਿਹੜਾ।
ਸਮਾਨ ਦਿਖਾ ਦਿਓ। ਚੱਲ ਪਰਸ ਨੂੰ ਤਾਂ ਕੀ ਹੈ, ਚੈੱਕ ਕਰ ਲਓ ਜੀ। ਆਹ ਹੈ, ਕੀ ਹੈ ਇਹ?
ਇਹਨਾਂ ਨੇ ਦਿੱਤੇ ਮੈਨੂੰ ਮਾਸੀ ਨੇ।
ਨਕਲੀ ਨੇ ਇਹ?
ਨਕਲੀ, ਨਕਲੀ।
ਇਹ ਤਾਂ ਊਂ ਨੇ, ਠੀਕ ਹੈ।
ਸਾਰਾ ਕੁਝ ਮੈਨੂੰ ਦਿੱਤਾ ਲੈ। ਪੈਸੇ, ਪੈਸੇ, ਹਾਂ ਪੈਸੇ ਮੈਨੂੰ ਦਿੱਤੇ ਆ।
ਕਿਹੜੇ ਦਿੱਤੇ?
ਉਹ ਸਾਡੇ ਦਿੱਤੇ ਰੱਖੜੀ ਬੰਨੀ ਦੇ ਦਿੱਤੇ ਮੈਨੂੰ।
ਆ ਲੋ, ਆ ਪੈਸੇ ਕੁੜੀ ਨੂੰ ਬੰਨੀ ਦੇ, ਕੁੜੀ ਨੇ ਰੱਖੜੀ ਬੰਨੀ ਸੀ ਆਪਣੇ ਨਣਦੋਈਏ ਦੇ, ਉਹਨੇ ਦਿੱਤੇ ਸੀ ਪੈਸੇ। ਆ
ਫੜਾ ਨੰਗਾ ਦੇ ਪੈਸੇ ਲੈ।
ਆਹ ਦੇਖੋ ਜੀ, ਆਹ ਪੈਸੇ ਵੀ ਯਾਨੀ ਕਿ ਦੇਖ ਸਕਦੇ ਹੋ ਵੀ ਪੰਜ ਚਾਰ ਸੌ ਪਿੱਛੇ।
ਕੁੜੀ ਨੇ ਰੱਖੜੀ ਬੰਨੀ ਸੀ ਆਪਣੇ ਨਣਦੋਈਏ ਦੇ, ਉਹ ਪੈਸੇ ਦੇ ਦੇ।
ਇਹ ਕੁੜੀਏ ਚੁੱਪ ਕਰ।
ਲੈ ਫੜਾਓ ਇਹਨਾਂ ਨੂੰ, ਬਾਬਿਆਂ ਨੂੰ ਫੜਾ ਦਿਓ।
ਕੰਮ ਕਰਨਾ ਕਰੋ ਵੱਧ।
ਆਹ ਫੜ ਬਾਬੇ, ਬਾਬੇ ਫੜੋ।
ਜੇ ਹੁਣ ਸਾਨੂੰ ਲੈ ਕੇ ਆਏ ਆ ਨਾ ਅਸੀਂ, ਵੱਧ ਘੱਟ ਗੱਲ ਕਰਨ ਦੀ ਲੋੜ ਨਹੀਂ ਕਰੋ।
ਵੀ ਜਿਹੜੀ ਗੱਲ ਕੀਤੀ ਤੁਸੀਂ ਉਸ ਤੇ ਰਹੋ ਹੁਣ ਤੁਸੀਂ।
ਬਾਬਾ ਜੀ ਗੱਲ ਦੀ ਕੋਈ ਗੱਲ ਫਸਾਉਣ ਦੀ ਕੀਤੀ ਨਾ ਕੋਸ਼ਿਸ਼
ਨਾ ਸੋ ਨਾ ਉਹ ਤਾਂ ਠੀਕ ਹੈ ਕੁੜੀ ਤਾਂ, ਪਰ ਤੂੰ ਤੁਹਾਡਾ ਕੁਛ ਲਗਾਏ ਤਾਂ ਨਹੀਂ? ਤੁਹਾਡਾ ਸਮਾਨ ਤਾਂ ਨਹੀਂ ਲਗਾਏ? ਆਪਦੇ ਹੀ ਲਗਾਏ ਨੇ, ਠੀਕ ਹੈ।
ਹਾਂ, ਜਿਹੜਾ ਲੀੜੇ ਬਣਾਇਆ ਕੱਢ ਕੇ ਦੇਖ ਲਓ।
ਠੀਕ ਹੈ।
ਰੱਖੜੀ ਬੰਨੀ ਸੋਦੇ ਆ।
ਰੱਖੜੀ ਦੇ ਨੇ, ਹੈਂਡ ਫਰੀ ਹੈ। ਇੱਕ ਮਿੰਟ ਚੁੱਪ ਕਰੋ, ਇੱਕ ਮਿੰਟ ਯਾਰ।
ਕੋਈ ਯਾਰ ਆਇਆ ਤਾਂ ਬੇਟਾ, ਇੱਕ ਮਿੰਟ ਆ ਜਾ, ਬਾਈ ਹਰੀ ਆ ਯਾਰ।
ਵਿਚੋਲਾ ਹੈ?
ਹੂੰ।
ਹਾਂਜੀ ਬਾਈ ਜੀ, ਆਪਣਾ ਕੀ ਨਾਮ ਹੈ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਤੁਸੀਂ ਹੋ ਵਿਚੋਲੋ ਇਸ ਪਰਿਵਾਰ ਦੇ ਵਿਚੋਲੇ?
ਹਾਂਜੀ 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 ਹਾਂਜੀ।
ਕਿਹੜਾ ਪਿੰਡ ਹੈ ਆਪਣਾ?
ਕਿਉਂ ਨਾ ਜੀ।
ਤੇ ਆਉਣਾ ਕਿਵੇਂ ਜਾਣਦੇ ਸੀ ਤੁਸੀਂ ਦੋਏ ਧਿਰਾਂ ਨੂੰ?
ਤੇ ਇਹਨਾਂ ਨਾਲ ਪਹਿਲਾਂ ਵੀ ਜਾਣ ਪਛਾਣ ਸੀ, ਜਿਹੜੀ ਕੁੜੀ ਦੀ ਮਾਸੀ ਆ, ਉਹਦਾ ਰਿਸ਼ਤਾ ਪਹਿਲਾਂ ਮੈਂ ਕਰਾਇਆ ਸੀਗਾ ਜੀ।
ਕੁੜੀ ਦੀ ਮਾਸੀ ਦਾ ਤੁਸੀਂ ਕਰਾਇਆ ਸੀ?
ਹਾਂਜੀ ਹਾਂਜੀ।
ਤੇ ਫਿਰ ਤੁਸੀਂ ਇਹਨਾਂ ਰਾਹੀਂ ਇਹਦਾ ਕੁੜੀ ਦਾ ਲਿਆ ਇਹਨਾਂ ਨੇ?
ਗੁਆਂਢੀ ਹੈ ਇਹਦਾ, ਤਾਂ ਕਰਕੇ ਜਾਣਦੇ ਸੀ।
ਹੁਣ ਕੀ ਜਾਣਦੇ ਹੋ, ਜਿਵੇਂ ਹੁਣ ਆਹ ਪ੍ਰੋਬਲਮ ਆ ਰਹੀ ਹੈਗੀ ਇੱਕ?
ਕਿਵੇਂ ਜੀ?
ਜਿਹੜੀ ਆ ਪ੍ਰੋਬਲਮ ਆ ਰਹੀ ਹੈ ਇਹਨਾਂ ਦੀ ਵੀ ਮਿਲਣ ਨਹੀਂ ਦਿੰਦੇ ਮੈਨੂੰ, ਉਹਨੇ ਮਾਂ ਨੂੰ ਨਹੀਂ ਮਿਲਣ ਦਿੰਦੇ, ਇਹਨਾਂ ਨੇ ਸਰੇਆਮ ਮੰਨਿਆ ਕੈਮਰੇ ਅੱਗੇ ਵੀ ਮਾਂ ਨੂੰ ਨਹੀਂ ਅਸੀਂ ਮਿਲਣ ਦਿੰਦੇ।
ਹਾਂਜੀ।
ਇਹਨੇ ਕਾਰਨ ਦੱਸਦੇ, ਤੁਹਾਨੂੰ ਪਤਾ ਹੋਊ ਪਹਿਲਾਂ।
ਹਾਂ, ਮੈਨੂੰ ਆਹ ਇਹਨਾਂ ਨੇ ਹੁਣ ਰਿਕਾਰਡਿੰਗਾਂ ਭੇਜੀਆਂ, ਤਾਂ ਕਰਕੇ ਉਹਦੇ ਚ ਪਤਾ ਲੱਗਿਆ ਜੀ।
ਅੱਛਾ, ਤੇ ਇੱਕ
ਉਹ ਉਹ ਇਹਨਾਂ ਦਾ ਜਦੋਂ ਮੈਂ ਘਰੇ ਆ ਕੇ ਪਤਾ ਲੈ ਕੇ ਜਾਂਦਾ, ਤੇ ਕੁੜੀ ਵੀ ਕਹਿੰਦੀ ਹੈ ਮੈਂ ਜਮਾਂ ਠੀਕ ਠਾਕ ਆ ਕਹਿੰਦੀ।
ਠੀਕ ਹੈ, ਹਾਂ,
ਇਹਨੇ ਆਪਣੇ ਕੋਲ ਕੋਈ ਪ੍ਰੋਬਲਮ ਨਹੀਂ ਦੱਸੀ ਕੁੜੀ ਨੇ, ਤੇ ਇਹਦੀ ਮੰਮੀ ਨੂੰ ਵੀ ਪਤਾ ਹੀ ਹੈ, ਇਹ ਸਾਡੇ ਕੋਲ ਤਾਂ ਦੱਸਦੀ ਨਹੀਂ ਤਾਂ।
ਅੱਜ ਤਾਂ ਇਹ ਐਂ ਲੱਗਦਾ ਵੀ ਜਿਵੇਂ ਦਸ ਸਾਲ ਦੀ ਜੇਲ੍ਹ ਦੇ ਅੰਦਰੋਂ ਆਏ ਹੁਣ, ਐ ਐਂ ਆਪ ਚ ਹੋਇਆ ਕੰਮ।
ਹਾਂ, ਨਹੀਂ ਨਹੀਂ, ਉਹ ਜਿਹਾ ਕੋਈ ਚੱਕਰ ਨਹੀਂ, ਉਹ ਤਾਂ ਘਰੇ ਦਾ ਆਪਦੇ ਉਹ ਤਾਂ ਕੁੜੀ ਬਹੁਤ ਸੌਖੀ ਹੈ, ਪਰ ਇਹਨਾਂ ਦਾ ਮਿਲਣ ਮਿਲਾਉਣ ਵਾਲਾ ਨਾ ਜਿਹੜਾ ਚੱਕਰ ਹੈ, ਇਹ ਨਹੀਂ ਹੋਇਆ ਹੈਗਾ ਬਸ, ਹੋਰ ਉਹ ਉਹ ਕੁੜੀ ਨੂੰ ਕੋਈ ਚੱਕਰ ਨਹੀਂ।
ਫਿਰ ਮਿਲਣ ਮਿਲਾਉਣ ਵਾਲਾ ਕਿਵੇਂ ਬਣੂ ਇਹ?
ਇਹ ਇਹ ਬੈਠ ਕੇ ਨਾ ਗੱਲ ਕਰਨ ਵਾਲੀ ਆ ਬਸ, ਜਿਵੇਂ ਤੁਸੀਂ ਹੁਣ ਆਏ ਗਏ ਵੇਖ, ਇਹਨਾਂ ਨੇ ਸੁਬਾਹ ਮੈਨੂੰ ਕਿਹਾ ਸੀ, ਕਹਿੰਦੇ ਹਜੇ ਸੱਤ ਅੱਠ ਦਿਨ ਨਹੀਂ ਆਉਂਦੇ ਸੀ।
ਉਹ ਫਿਰ ਐਂ ਹੁੰਦਾ ਜਦੋਂ ਕੋਈ ਫੋਨ ਕਰੀ ਗਈ ਕੁੜੀ ਵੀ ਮੈਨੂੰ ਕੁੱਟਮਾਰ ਕਰ ਰਹੇ ਨੇ ਇਸ ਵਕਤ ਮੈਂ ਆਇਆ, ਫਿਰ ਉਹਨਾਂ ਨੂੰ ਤੁਰਨਾ ਪੈ ਗਿਆ।
ਅੱਛਾ ਅੱਛਾ ਅੱਛਾ, ਤਾਂ ਕਰਕੇ ਉਹ ਤਾਂ ਸਾਡੀ ਸੁਬਾਹ ਨਾਲੇ ਕਹਿੰਦੇ ਸੀ ਆਉਂਦੇ ਨਹੀਂ ਅੱਜ।
ਤਾਂ ਕਰਕੇ ਐਮਰਜੈਂਸੀ ਆ। ਤੁਸੀਂ ਗੱਲ ਕਰਿਓ ਇਹਨਾਂ ਨਾਲ।
ਨਹੀਂ ਨਹੀਂ ਮਾਮਾ, ਫਿਰ ਆਉਣਾ ਤਾਂ ਹੈਗਾ ਹੀ ਸੀ ਅਸੀਂ ਅੱਜ। ਸਾਨੂੰ ਕੁੜੀ ਰਾਤ ਦੀ ਫੋਨ ਕਰੀ ਜਾਂਦੀ ਰੋ ਰੋ ਕੇ।
ਨਾ ਮੈਂ ਆਖਿਆ ਸੀ, ਮੈਂ ਕਿਹਾ ਵੀ ਮੈਂ ਤਲਾਕ ਕਰ ਦੇਣਾ ਭਾਈ ਉਹਨਾਂ ਨੂੰ।
ਕੁੱਟਿਆ ਵੀ ਰਾਤ।
ਉਹਨਾਂ ਨੂੰ ਚੁੱਪ ਕਰਾਇਓ ਮਾੜਾ ਜਿਹਾ।
ਮੈਂ ਤਾਂ ਨਹੀਂ ਦੱਸਿਆ ਮਾਮਾ, ਤੁਸੀਂ ਆ ਕੇ ਫਿਰ ਇੱਥੇ ਕਹਿ ਦਿੰਦੇ ਕੁੜੀ ਸਹੀ ਆ, ਕੁੜੀ ਨੂੰ ਇਹ ਸਾਈਡ ਤੇ ਕਰ ਦਿੰਦੇ। ਮੈਂ ਤਾਂ ਨਹੀਂ ਦੱਸਿਆ, ਇਹਦੀ ਮਾਂ ਨੇ ਮਨਾ ਕੀਤਾ ਸੀ ਮੈਨੂੰ ਕੋਈ ਦੱਸਣਾ ਨਹੀਂਗਾ। ਹਾਂ ਮਾਮਾ, ਲੈ ਜਾਈਏ, ਅਸੀਂ ਕੁੜੀ ਨੂੰ ਲਿਜਾਣਾ ਚਾਹੁੰਦੇ ਅਸੀਂ।
ਹਾਂ ਹਾਂ ਹਾਂ, ਲੈ ਜਾਓ ਲੈ ਜਾਓ, ਪਰ ਇਹਨਾਂ ਨੂੰ ਪੁੱਛ ਲਓ ਵੀ ਕਿ- ਕਿੱਦੇ ਆਵੇ ਆ ਵੀ ਤੁਸੀਂ ਇਹ ਛੱਡਣ ਛਡਾਉਣ ਦਾ ਆਪੇ ਗੱਲ ਕਰ।
ਛੱਡਣ ਛਡਾਉਣ ਵਾਲੀ ਗੱਲ ਥੋੜੀ ਕਰਨੀ ਹੈ ਵਿਚੋਲਾ।
ਛੱਡਣ-
ਗੱਲ ਤਾਂ ਹੁਣ ਦੇਖਿਆ ਕੁੜੀ ਨੂੰ ਉੱਥੇ ਬਹਿ ਕੇ ਗੱਲਬਾਤ ਕਰਾਂਗੇ।
ਅਸੀਂ ਕੁੜੀ ਨੂੰ ਲਿਜਾਣ ਦੀ ਗੱਲ ਕਰਦੇ ਕਿਉਂਕਿ ਸਾਡੇ ਨਾਲ ਕੁੜੀ ਨੂੰ
ਅਸੀਂ ਤਾਂ ਕਿਸੇ ਕਿਸੇ ਨੇ ਕਿਹਾ ਨਹੀਂ ਛੱਡਣ ਛਡਾਉਣ ਵਾਲੀ ਗੱਲ ਸਰ।
ਇਹ ਪਤਾ ਕੀ ਹੈ, ਇਹ ਮੀਡੀਆ ਮੀਡੀਆ ਤੋਂ ਗੱਲ ਕਰ ਰਹੇ ਹਾਂ ਕਿ ਤੁਹਾਡੇ ਨਾਲ ਜੋ ਬਾਬੇ ਨਾਲ ਹੁੰਦੇ ਨੇ ਮੀਡੀਆ ਤੋਂ।
ਨਹੀਂ, ਮੈਨੂੰ ਪਤਾ, ਮੈਂ ਜਾਣਦਾ ਬਾ- ਬਾਬਾ ਜੀ ਮੈਂ
ਮੇਰੀ ਗੱਲ ਸੁਣ ਵਿਚੋਲਾ ਸਾਹਿਬ, ਆ ਜਿਹੜੀ ਤੁਸੀਂ ਗੱਲ ਕਰਦੇ ਹੋ ਛੱਡਣ ਛਡਾਉਣ ਵਾਲੀ ਗੱਲ ਤੁਹਾਨੂੰ ਕਿਹਨੇ ਕਿਹਾ ਪਹਿਲਾਂ ਮੈਨੂੰ ਦੱਸੋ। ਆ ਛੱਡਣ ਸੁਣਾਉਣ ਵਾਲੀ ਗੱਲ।
ਨਹੀਂ, ਛੱਡਣ ਨਹੀਂ ਆਏ ਨਹੀਂ, ਉਹ ਮੈਂ ਛੱਡਣ ਛਡਾਉਣ ਦੀ ਲੈ ਕੇ ਛੱਡ ਕੇ
ਹਾਂਜੀ। ਇਹਦਾ ਤੁਸੀਂ ਹੁਣ ਇਹਦਾ ਤੁਸੀਂ ਇਹਦਾ ਹੁਣ ਤੁਸੀਂ ਮੇਰੀ ਗੱਲ ਸੁਣੋ, ਉਰੋਂ- ਇਹਦਾ ਤੁਸੀਂ ਉਰੋਂ ਚਾਰ ਬੰਦੇ ਸਿਆਣੇ ਲੈ ਕੇ ਆਇਓ, ਗੱਲ ਬਹਿ ਕੇ ਹੋਊਗੀ ਉੱਥੇ, ਅਸੀਂ ਬੈਠਾਂਗੇ, ਸਾਰੀ ਸਾਡੀ ਪੰਚਾਇਤ ਬੈਠੂਗੀ। ਇਹਨਾਂ ਨੇ ਜੀ ਇਹ ਕਿਹਾ, ਕੁੜੀ ਦੇ ਦੋਸ਼ ਇਹ ਲਾਏ ਨੇ ਕੁੜੀ ਨੇ ਇਲਜ਼ਾਮ ਵੀ ਇਹ ਮੇਰੇ ਤੋਂ ਦਾਜ ਮੰਗਦੇ ਨੇ ਜੀ, ਇਹ ਗੱਡੇ ਇਹ ਗ- ਮੱਝ ਕਹਿੰਦੇ ਜੀ, ਉਹ ਕਹਿੰਦੇ ਮੇਰੀ ਮਾਂ ਨਾਲ ਵਰਤਣਾ ਨਹੀਂ, ਵੀ ਉੱਥੋਂ ਕਹਿੰਦੇ ਵੀ ਮੱਝ ਖੋਲ ਕੇ ਇੱਕ ਦੇ ਦੇ ਸਾਨੂੰ।
ਮੱਝਾਂ ਤੁਹਾਡੇ ਲਵੇ ਨੇ?
ਹਾਂਜੀ, ਮੱਝਾਂ ਦਸ ਦਸ ਮੱਝਾਂ।
ਦਸ ਮੱਝਾਂ ਨੇ।
ਦਸ ਮੱਝਾਂ, ਜਿਹੜੀ ਹੁਣ ਸੂਈ ਆ ਉਹ ਮੰਗਦੇ।
ਜਿੱਥੇ ਆਪਾਂ ਗਏ ਸੀ ਉਹ ਪਿੰਡ ਦੇ।
ਹਾਂ, ਪਰ ਮੱਝ ਸਾਨੂੰ ਦੇ ਜਾਓ, ਇੱਥੇ ਛੱਡ ਕੇ ਵੀ ਜਾਓ, ਕਿੱਲੇ ਤੇ ਬੰਨ ਕੇ ਜਾਓ।
ਉਹ ਕੁੜੀ ਨੂੰ ਮਿਲ ਨਹੀਂ ਦਿੰਦੇ।
ਕੁੜੀ ਨੂੰ ਮਿਲਣ ਨਹੀਂ ਦਿੰਦੇ। ਇਲਜ਼ਾਮ ਮੇਰੇ ਤੇ ਜਿੰਨੇ ਵੀ ਲਾਉਂਦੇ ਨੇ, ਕੋਈ ਗੱਲ ਨਹੀਂ, ਲਾ ਲੈਂਦੇ। ਮੈਂ।